ਜੀ ਸਰ।
ਬਹੁਤ ਹੀ ਸਤਿਕਾਰਯੋਗ ਮੇਰੇ ਸ਼ਹਿਰ ਵਾਸੀ, ਮੈਂ ਜੁਗਲ ਕਿਸ਼ੋਰ ਰਾਜ ਬੁੱਕ ਸਟੋਰ ਤੋਂ, ਵਾਈਫ ਮੇਰੀ ਐਮ ਸੀ ਹੈ ਵਾਰਡ ਨੰਬਰ ਪੱਚੀ ਤੋਂ, ਨਕੁਲ ਮੇਰਾ ਲੜਕਾ ਜੋ ਯੂਥ ਕਾਂਗਰਸ ਦਾ ਪ੍ਰਧਾਨ ਹੈ। ਹਾਂਜੀ, ਮੈਂ ਆਪਣੀ ਤਰਫ ਤੋਂ, ਆਪਣੇ ਪਰਿਵਾਰ ਦੀ ਤਰਫ ਤੋਂ ਸਭ ਨੂੰ ਬਹੁਤ ਬਹੁਤ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ ਹਾਂ ਔਰ ਸਭ ਨੂੰ ਇੱਕ ਖੁਸ਼ੀਆਂ ਭਰਿਆ ਇਸ ਸਾਲ ਚੜ੍ਹੇ, ਸਭ ਨੂੰ ਤੰਦਰੁਸਤੀ ਦੇ, ਪਰਮਾਤਮਾ ਸਾਡੇ ਪੰਜਾਬ, ਸਾਡੇ ਹਿੰਦੁਸਤਾਨ ਨੂੰ ਉੱਚੀ ਉਚਾਈਆਂ ਤੱਕ ਪਹੁੰਚਾਏ। ਇੰਨਾ ਹੀ ਕਹਿੰਦਾ ਹੋਇਆ ਫਿਰ ਸਭ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਵੀ ਔਰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਜੀ। Thank you.